ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮਦਿਨ ਦੇ ਮੌਕੇ ਤੇ ਸਾਹਨੇਵਾਲ ਵਿਖੇ ਇੱਕ ਖਾਸ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਕਲੱਬ ਵੱਲੋਂ ਡਾਕਟਰ ਗੁਰਦੀਪ ਸਿੰਘ, ਸੰਪੂਰਨ ਸਿੰਘ ਅਤੇ ਕਿਸਾਨ ਆਗੂ ਇਰਿੰਦਰ ਸਿੰਘ ਅਤੇ ਹੋਰ ਖਾਸ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਵੀ ਕੀਤਾ ਗਿਆ। ਦੇਖੋ ਇੱਕ ਖਾਸ ਰਿਪੋਰਟ।
ਤੇ ਇਹਨਾਂ ਨੂੰ ਸਨਮਾਨ ਕੀਤਾ ਗਿਆ। ਡਾਕਟਰ ਗੁਰਦੀਪ ਸਿੰਘ, ਇਹਨਾਂ ਦੀ ਸਾਹਨੇਵਾਲ ਦੇ ਵਿੱਚ ਮੈਨੂੰ ਲੱਗਦਾ ਕੋਈ ਬੱਚਾ ਲੜਕੀ ਨੇ ਤਿੰਨ ਗੋਲਡ ਮੈਡਲ ਲਏ ਨੇ। ਇਸ ਨੂੰ ਵੀ ਸਾਡੇ ਕਲੱਬਾਂ ਦੇ ਨੇ ਤੇ ਸੰਪੂਰਨ ਸਿੰਘ ਨੇ ਬੜਾ ਕਿਸੇ ਕਈ ਸਾਲ ਪਹਿਲਾਂ ਇਹ ਸੀਨੀਅਰ ਸਿਟੀਜ਼ਨ ਕਲੱਬ ਬਣਾ ਕੇ ਇਹ ਕਿਸਾਨ ਯੂਨੀਅਨ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਦੇ ਐਮਐਲਏ ਸਾਹਿਬ ਇਹਨਾਂ ਨੂੰ ਪ੍ਰੈਸ ਸਕੱਤਰ ਬਣਾਇਆ। ਇਹ ਬੱਚੀਆਂ ਨੂੰ ਜਿਹੜੇ ਕਿ ਕਿਸੇ ਟਾਈਮ ਇਹ ਬੱਚੀਆਂ ਘਰਾਂ ਦੇ ਵਿੱਚੋਂ ਨਹੀਂ ਨਿਕਲਦੀਆਂ।
ਗੁਰਦੀਪ ਸਿੰਘ ਈਟੀਓ ਸਾਹਿਬ ਦੇ ਦਫ਼ਤਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ, ਕੇਕ ਕੇਕ ਕੱਟਿਆ ਗਿਆ ਤੇ ਜਿਹੜੀਆਂ ਸਾਡੇ ਹਲਕੇ ਵਿੱਚ ਜਿਵੇਂ ਬੇਟੀਆਂ ਜਾਂ ਸਾਡੇ ਬਜ਼ੁਰਗ ਹੈ, ਜਿਨ੍ਹਾਂ ਦਾ ਸਮਾਜ ਦੇ ਵਿੱਚ ਵਧੀਆ ਕੰਮ ਕੀਤੇ ਜਾਂ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਜਾਂ ਪੜ੍ਹਾਈ ਦੇ ਵਿੱਚ ਮੱਲਾਂ ਮਾਰੀਆਂ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਬਹੁਤ ਖੁਸ਼ੀਆਂ ਨਾਲ ਜਨਮਦਿਨ ਮਨਾਇਆ ਗਿਆ, ਜਿੱਥੇ ਮਠਿਆਈ ਵੰਡੀ ਗਈ ਔਰ ਕੇਕ ਵੀ ਕੱਟਿਆ ਗਿਆ। ਮੈਂ ਈਟੀਓ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਸਾਰੇ ਸੰਸਾਰ ਨੂੰ, ਪੂਰੇ ਪੰਜਾਬ ਨੂੰ, ਦੇਸ਼ ਭਰ ਨੂੰ ਮੈਂ ਮੁਬਾਰਕਬਾਦ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਹਰੇਕ ਤ- ਸਾਲ ਦੀ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ, ਇੱਕ ਸੌ ਤੇਤੀਵਾਂ ਜਨਮ ਦਿਨ ਸਾਹਨੇਵਾਲ ਵਿਖੇ ਮਨਾਇਆ ਗਿਆ, ਜਿਸ ਵਿੱਚ ਸਾਰੇ ਹੀ ਸਾਡੇ ਹਲਕੇ ਦੇ ਸਾਹਨੇਵਾਲ ਦੇ ਐਮਐਲਏ ਸਾਹਿਬ ਹਰਦੀਪ ਸਿੰਘ ਮੁੰਡੀਆਂ ਅਤੇ ਉਹਨਾਂ ਦੇ ਸਾਰੀ ਟੀਮ ਅਤੇ ਸਾਡੇ ਕਲੱਬ ਦੇ ਜਿੰਨੇ ਮੈਂਬਰ ਨੇ, ਸਾਡੇ ਸੀਨੀਅਰ ਸਿਟੀਜ਼ਨ ਦੇ ਮੈਂਬਰ ਅਤੇ ਸਾਡੇ ਬੱਚੇ ਜੋ ਖੇਡਾਂ ਦੇ ਵਿੱਚ ਅਤੇ ਪੜ੍ਹਾਈ ਵਿੱਚ ਫਸਟ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਹੋਰ ਵੀ ਸਾਡੇ ਜਿਹੜੇ ਜਿਨ੍ਹਾਂ ਨੇ ਆਪਣੇ ਸਮਾਜ ਵਿੱਚ ਵਧੀਆ ਚੰਗਾ ਕੰਮ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਸਾਡੇ ਕਲੱਬ ਵੱਲੋਂ। ਅਤੇ ਇਸੇ ਤਰ੍ਹਾਂ ਹੀ ਸਾਡੇ ਕਲੱਬ ਹਰੇਕ ਸਾਲ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਉਂਦੀ ਆ, ਵਿਆਹ ਕਰਦੇ ਆ। ਇਸ ਸਾਲ ਅਸੀਂ ਵਿਆਹ ਗਾਹਾਂ ਅਸੀਂ ਅਕਤੂਬਰ ਨਵੰਬਰ ਦੇ ਵਿੱਚ ਕਰਾਂਗੇ ਵੀ ਕਲੱਬ ਵੱਲੋਂ ਅਤੇ ਨਾਲ ਅਸੀਂ ਬੱਚਿਆਂ ਦੀ ਪੜ੍ਹਾਈ ਦਾ ਵੀ ਅਸੀਂ ਉਹਦੇ ਨਾਲ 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 ਅਸੀਂ ਪੜ੍ਹਾਈ ਦੇ ਵਿੱਚ ਵੀ ਬੱਚਿਆਂ ਨੂੰ, ਜਿਹੜੇ ਹੁਸ਼ਿਆਰ ਬੱਚੇ ਨੇ, ਉਹਨੂੰ ਮੈਡਲ ਦੇ ਕੇ ਸਨਮਾਨਿਤ।